ਆ ਕਬੱਡੀ ਫੈਸਲੇ ਵਾਲੀ ਆ ਰਾਜਵੀਰ ਰੈਡਾ ਕਹਿੰਦੇ ਜਿੱਤਾਰ ਦੇ ਕਹਿੰਦੇ ਕੱਤੀ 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 ਬੱਲੇ ਬੱਲੇ ਕੱਤੀ ਬੱਲੇ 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 ਏ ਜਰਾ ਆਖਾ ਆ ਆ ਉਹ ਸਿਆ ਗੱਧਰੂਆ ਓ ਤੇ ਡਾ ਕੀ ਹਾਲ ਚਾ ਹਣਾ ਹਣ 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 ਹੁਣ ਖੋਦੇ 18 ਤੇ 19 18 ਤੇ 19 ਕਬੱਡੀ ਹੁਣ ਕੌਣ ਪਾਉਂਦਾ இந்து ਜਾਂ ਫਰਿਆਦ இந்து ਆ ਗਿਆ ਓ ਭੇਟਾ ਵਾਲੇ ਇੱਕ ਵਾਰੀ ਤਾੜੀਆਂ ਆਓ ਸਾਹਮਣੇ ਕਿਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ ਬੂਟੇ ਬਾਈ ਆਹ ਮੈਚ ਨੇ ਆਹ ਮੈਚ ਨੇ ਮੇਲਾ ਬਣਾਤਾ ਦੁੱਖ ਤੋੜਤੇ ਰਾਜਵੀਰ ਦੁੱਖ ਤੋੜਤੇ ਆ ਕਬੱਡੀ ਆ ਮੇਲੇ ਦੀ ਵਨ ਆਫ ਦੀ ਬੈਟ ਫੈਸਲਾ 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 ਜੇ ਮੈਚ ਵਰੀ ਲੱਗਾ ਦੋਨੋਂ ਟੀਮਾਂ ਵਾਸਤੇ ਤਾੜੀਆਂ ਦੇ ਦਿਖਾਓ ਇਸ ਮੈਚ ਦਾ ਫਾਈਨਲ ਰਿਜ਼ਲਟ ਏਪਣ ਦੇ ਨੰਬਰ 1.18 ਤੇ ਚੱਕ ਦੇਸਰਾਜ ਦੇ 20 ਸਾਰੀ ਸੰਗਤ ਚੜਦੀ ਇੱਕ ਮਿੰਟ ਬਟੂ ਜੀ ਸਾਰੀ ਸੰਗਤ ਚੜਦੀ ਕਾ ਦਾ ਜਕਾਰਾ ਲਾ ਦਿਓ ਬੋਲੇ